Khuaspur T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਵੇਲੇ ਅਸੀਂ ਖੜ੍ਹੇ ਹਾਂ ਜੀ ਧੰਨ ਧੰਨ ਸ਼ਹੀਦ ਬਾਬਾ ਮਤੀ ਸਾਹਿਬ ਜੀ ਦੇ ਪਾਵਨ ਸਥਾਨ ਦੇ ਉੱਪਰ, ਜਿੱਥੇ ਕਿ ਅੱਜ ਜਿਹੜਾ ਪਾਵਨ ਸੰਗਰਾਂਦ ਦਾ ਦਿਹਾੜਾ ਮਨਾਇਆ ਜਾ ਰਿਹਾ। ਉੱਥੇ ਹੀ ਅੱਜ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ, ਜਿਸ ਵਿੱਚ ਤੁਸੀਂ ਦੇਖਦੇ ਹੋ ਦੇਖ ਰਹੇ ਹੋ ਮੇਰੇ ਪਿੱਛੇ ਜਿਹੜੀ ਹੈ ਕੈਂਸਰ ਦੀ ਜਿਹੜੀ ਹੈ ਵੈਨ ਖੜ੍ਹੀ ਹੈਗੀ ਆ, ਜਿਹੜੀ ਕਿ ਜਿਹੜਾ ਅੱਜ ਜਿਹੜਾ ਆ ਸੰਗਤਾਂ ਦਾ ਜਿਹੜਾ ਆ ਇੱਥੇ ਪਹੁੰਚੀਆਂ, ਜਿਹੜੀਆਂ ਵੀ ਸੰਗਤਾਂ ਇੱਥੇ ਅੱਜ ਗੁਰਦੁਆਰਾ ਸ਼ਹੀਦ ਬਾਬਾ ਮਤੀ ਸਾਹਿਬ ਵਿਖੇ ਨਤਮਸਤਕ ਹੋਣ ਆ ਰਹੀ ਹੋਣ ਆਈਆਂ ਹਨ, ਉਹਨਾਂ ਦਾ ਜਿਹੜਾ ਅੱਜ ਫ੍ਰੀ ਜਿਹੜਾ ਆ ਕੈਂਸਰ ਚੈੱਕਅਪ ਜਿਹੜਾ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਸ ਵੇਲੇ ਤੱਕ ਹੁਣ ਤੱਕ ਜਿਹੜੇ ਆ ਢਾਈ ਸੌ ਦੇ ਲਗਭਗ ਲੋਕਾਂ ਦਾ ਜਿਹੜਾ ਆ ਫ੍ਰੀ ਚੈੱਕਅਪ ਕੀਤਾ ਜਾ ਚੁੱਕਾ ਹੈਗਾ, ਔਰ ਅੱਗੇ ਵੀ ਜਿਹੜਾ ਇਹ ਜਿਹੜਾ ਆ ਕੈਂਪ ਜਿਹੜਾ ਹੈਗਾ ਵਾ ਲਗਭਗ ਚਾਰ ਪੰਜ ਵਜੇ ਤੱਕ ਇਸੇ ਤਰ੍ਹਾਂ ਨਾਲ ਜਿਹੜਾ ਆ ਉਹ ਚੱਲੇਗਾ। ਤੁਸੀਂ ਦੇਖ ਰਹੇ ਹੋ ਮੇਰੇ ਮਗਰ ਜਿਹੜੀਆਂ ਇਹ ਬਹੁਤ ਸਾਰੀਆਂ ਵੈਨਾਂ ਹੈ ਜਿਹੜੀਆਂ ਇਸ ਵੇਲੇ ਜਿਹੜੀਆਂ ਵਰਲਡ ਕੈਂਸਰ ਕੇਅਰ ਵਾਲੀਆਂ, ਤੁਸੀਂ ਦੇਖ ਲਿਓ ਮੋਬਾਈਲ ਵੈਨਾਂ ਜਿਹੜੀਆਂ ਹੈਗੀਆਂ ਉਹ ਖੜ੍ਹੀਆਂ ਹਨ। ਤੁਹਾਨੂੰ ਲਾਈਵ ਤਸਵੀਰਾਂ ਇਸ ਵੇਲੇ ਜਿਹੜੀਆਂ ਧੰਨ ਧੰਨ ਸ਼ਹੀਦ ਬਾਬਾ ਮਤੀ ਸਾਹਿਬ ਜੀ ਦੇ ਸਥਾਨ ਤੋਂ ਪਿੰਡ daroli kalan ਤੋਂ ਦਿਖਾ ਰਹੇ ਹਾਂ ਜੀ। ਇਸ ਵੇਲੇ ਜਿਹੜਾ ਇਹ ਕੈਂਸਰ ਜਿਹੜਾ ਚੈੱਕਅਪ ਹੈਗਾ ਵਾ world cancer care charitable society ਵੱਲੋਂ ਲਗਾਇਆ ਜਾ ਰਿਹਾ ਜੀ। ਤੁਸੀਂ ਦੇਖ ਰਹੇ ਹੋ ਅਦਾਰਾ khuaspur T V ਤੋਂ ਲਾਈਵ ਤਸਵੀਰਾਂ, ਜੁੜੇ ਰਹੋ khuaspur T V ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਸਰ ਕੈਂਪ ਜਲੰਧਰ ਅਤੇ ਕਰਮਜੀਤ ਸਿੰਘ ਮਨਹਾਸ ਦੀ ਕੋਆਰਡੀਨੇਸ਼ਨ ਨਾਲ ਲਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕੈਂਸਰ ਟੈਸਟ, ਸ਼ੂਗਰ ਟੈਸਟ ਅਤੇ ਹੋਰ ਸਾਰੇ ਤਰ੍ਹਾਂ ਦੇ ਟੈਸਟ ਕੀਤੇ ਜਾ ਰਹੇ ਹੈ। ਅਸੀਂ ਆਸ ਕਰਦੇ ਹਾਂ ਕਿ ਇਸ ਸਾਲ ਵੀ ਲਾਸਟ ਪਿਛਲੇ ਸਾਲ ਦੀ ਤਰ੍ਹਾਂ ਚਾਰ ਪੰਜ ਸੌ ਬੰਦਾ ਆ ਕੇ ਆਪਣਾ ਟੈਸਟ ਕਰਾਉਣਗੇ। ਕਿਸੇ ਦਾ ਵੀ ਭਲਾ ਹੋ ਸਕੇ, ਜੇ ਜੇ ਲੋੜਵੰਦ ਦਾ ਭਲਾ ਹੋ ਸਕੇ, ਉਹਦੇ ਵਿੱਚ ਹੀ ਸਾਡਾ ਭਲਾ ਹੈ। ਸਾਨੂੰ ਇਹੀ ਕੋਸ਼ਿਸ਼ ਹੈ ਜ਼ਿਆਦਾ ਤੋਂ ਜ਼ਿਆਦਾ ਸੰਗਤ ਆ ਕੇ ਆਪਣਾ ਟੈਸਟ ਕਰਾਉਣ ਅਤੇ ਆਪਣਾ ਟੈਸਟ ਕਰਾ ਕੇ ਆਪਣੇ ਬਿਮਾਰੀ ਬਾਰੇ ਜਾਂ ਕਿਸੇ ਬਾਰੇ ਪਤਾ ਕਰਨ। ਅਸੀਂ ਅਗਲੇ ਸਾਲ ਵੀ ਕਰਾਵਾਂਗੇ। ਸਾਡਾ ਇਹੀ ਉਪਰਾਲਾ ਹੈ ਕਿ ਹਰੇਕ ਸਾਲ ਕਰਾਇਆ ਜਾਵੇ ਤਾਂ ਕਿ ਕਿਸੇ ਵੀ ਲੋੜਵੰਦ ਦੀ ਮਦਦ ਹੋ ਸਕੇ। ਅਸੀਂ ਧੰਨਵਾਦੀ ਹਾਂ ਆਪਣੇ ਆਪਣੇ ਸਟਾਫ ਦੇ ਅਤੇ ਆਪਣੇ ਅ, ਜਲੰਧਰੋਂ ਆਏ ਸਟਾਫ ਦੇ, ਜਿਨ੍ਹਾਂ ਨੇ ਇਹ ਕੈਂਪ ਲਾਇਆ ਹੈ, cancer cancer care society, world cancer care society ਵਾਲਿਆਂ ਦੇ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ। ਇਹ ਬਹੁਤ ਸੋਹਣਾ ਚੰਗਾ ਕੰਮ ਕਰ ਰਹੇ ਹਨ। ਇਹ ਬਹੁਤ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ। ਇਹ ਉਪਰਾਲਾ ਕੁਲਵੰਤ ਸਿੰਘ ਧਾਰੀਵਾਲ ਉਹਨਾਂ ਦੇ, ਜਿਹੜੇ ਕਿ ਇੰਗਲੈਂਡ ਤੋਂ ਹਨ, ਤੇ ਉਹਨਾਂ ਦੇ ਉਪਰਾਲੇ ਦੇ ਨਾਲ ਚੱਲ ਰਿਹਾ ਹੈ। ਬਹੁਤ ਸੋਹਣਾ ਕੰਮ ਕਰ ਰਹੇ ਹਨ। ਪੂਰੀ ਵਰਲਡ ਦੇ ਵਿੱਚ ਮਸ਼ਹੂਰ ਹੈ, ਮਸ਼ਹੂਰੀ ਹੈ ਉਹਨਾਂ ਦੀ। ਅਸੀਂ ਵੀ ਅਮਰੀਕਾ ਤੋਂ ਆ ਕੇ ਹਰੇਕ ਸਾਲ ਕੈਂਪ ਕਰਾਉਂਦੇ ਹਨ। ਅਸੀਂ ਆਸ ਕਰਦੇ ਹਾਂ ਅਗਲੇ ਸਾਲ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਕੋਆਪਰੇਸ਼ਨ ਕਰਨਗੇ ਤੇ ਅਸੀਂ ਵੀ ਇਹਨਾਂ ਨਾਲ ਕਰਕੇ ਇਹਨਾਂ ਦੇ ਨਾਲ ਇਹ ਕੈਂਪ ਲਵਾਵਾਂਗੇ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਮੱਤੀ ਜੀ ਨੇ, ਜਿਨ੍ਹਾਂ ਨੇ ਇਹ ਸਾਨੂੰ ਇੱਥੇ ਕਰਨ ਦੀ ਇਜਾਜ਼ਤ ਦਿੱਤੀ ਹੈ ਤੇ ਸਾਡੇ ਨਾਲ ਕੋਆਪਰੇਸ਼ਨ ਕਰ ਰਹੇ ਹਨ, ਸਾਰੇ ਤਰ੍ਹਾਂ ਦਾ ਉਹਨਾਂ ਦਾ ਧੰਨਵਾਦ ਹੈ। ਤੇ ਆਪਣੇ ਇੱਥੇ ਦੇ ਪ੍ਰਧਾਨ ਭਾਈ ਅ, ਮਨੋਹਰ ਸਿੰਘ, ਜਿਹਨੂੰ ਕਿ ਬੱਬੀ ਵੀ ਕਹਿੰਦੇ ਹਨ, ਬੱਬੀ ਭਾਈ ਜੀ ਕਹਿੰਦੇ ਹਨ, ਉਹਨਾਂ ਨੇ ਵੀ ਸਾਡੇ ਨਾਲ ਬਹੁਤ ਕੋਆਪਰੇਸ਼ਨ ਕੀਤੀ ਹੈ। ਇੱਥੇ ਆ ਕੇ ਕੱਲ੍ਹ ਪਰਸੋਂ ਤੋਂ ਵੀ ਨਾਲ ਸਾਰਾ ਕੰਮ ਕਰਾ ਰਹੇ ਹਨ। ਉਹਨਾਂ ਦੀ ਵੀ ਬੜੀ ਮਿਹਰਬਾਨੀ ਹੈ। ਬਾਕੀ ਬਰਬਾ ਪੂਰੇ ਸਟਾਫ ਬਾਬਾ ਮੱਤੀ ਦਾ ਤੇ ਸਰਪੰਚ ਸਾਹਿਬ ਦਾ, ਪਿੰਡ ਦੇ ਦਾ ਸਾਰਾ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਦੋ ਵਾਲਾ ਇੱਕ ਮਿੰਟ ਬੋਲਦਾ ਤੂੰ।
ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸੁਖਦੇਵ ਹੈ ਜੀ। ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ, ਡਾਕਟਰ ਧਰਵਿੰਦਰ ਢਿੱਲੋਂ ਜੀ ਦੀ ਉਹਨਾਂ ਦੀ ਦੇਖ ਰੇਖ ਦੇ ਅੰਦਰ ਆਪਣੀ ਟੀਮ ਲੈ ਕੇ ਇੱਥੇ ਪਹੁੰਚੇ ਹੋਏ ਹਾਂ ਪਿੰਡ daroli kalan, ਡੇਰਾ ਬਾਬਾ ਮਤੀ ਦਾਸ ਜੀ ਗੁਰਦੁਆਰਾ। ਇੱਥੇ ਵਰਲਡ ਕੈਂਸਰ ਕੇਅਰ ਦੀ ਟੀਮ ਵੱਲੋਂ ਅਸੀਂ ਲੈ ਕੇ ਪਹੁੰਚੇ ਹੋਏ ਹਾਂ ਇੱਥੇ ਆਪਣੀ ਟੀਮ, ਸਾਰਾ ਸਟਾਫ। ਤੇ ਸਾਡੇ ਸਰਦਾਰ ਜੀ ਹੈਗੇ, ਸਪਾਂਸਰ ਹੈਗੇ, ਇਹਨਾਂ ਨੇ ਪਿਛਲੇ ਸਾਲ ਵੀ ਕੈਂਪ ਲਵਾਇਆ ਸੀਗਾ। ਤੇ ਸਾਡਾ ਟੀਚਾ ਇਹੀ ਹੈ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਇੱਥੇ ਪੰਜਾਬ ਦੇ ਵਿੱਚ ਕੈਂਸਰ ਨੂੰ ਮੁਕਤ ਕੀਤਾ ਜਾਵੇ। ਤੇ ਸਾਡੇ ਸਟਾਫ ਦਾ ਇਹ ਟੀਚਾ ਹੈ ਵੀ ਅਸੀਂ ਮੁੱਢਲੇ ਟੈਸਟ ਕਰਦੇ ਹਾਂ ਕੈਂਸਰ ਦੇ, ਜਿਹੜੇ ਕਿ ਦਸ ਤੋਂ ਪੰਦਰਾਂ ਹਜ਼ਾਰ ਦੇ ਟੈਸਟ ਹੈਗੇ ਆ, ਉਹ ਸਾਰੇ ਫ੍ਰੀ ਹੁੰਦੇ ਆ। ਤੇ ਉਹ ਜੀ ਮਤਲਬ ਕਿ ਸਾਰੀ ਮੈਮੋਗ੍ਰਾਫੀ ਵੀ ਕਰਦੇ ਆ, ਸਾਰੇ ਹੋਰ ਟੈਸਟ ਵੀ ਹੁੰਦੇ ਆ। ਠੀਕ ਹੈ ਜੀ। ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਆ ਵੀ ਕਿਹੜੇ ਕਿਹੜੇ ਲੱਛਣ ਹੁੰਦੇ ਆ ਜਿਹੜੇ ਗਾਂਹ ਜਾ ਕੇ ਉਹ ਕੈਂਸਰ ਬਣਦੇ ਆ। ਅਸੀਂ ਉਸ ਲੱਛਣਾਂ ਨੂੰ ਸ਼ੁਰੂ ਤੋਂ ਜੇ ਰੋਕਿਆ ਜਾਵੇ ਤੇ ਕੈਂਸਰ ਦਾ ਇਲਾਜ ਜਿਹੜਾ ਉਹ ਸੰਭਵ ਹੈ, ਉਹ ਗਾਂਹ ਜਾ ਕੇ ਕੈਂਸਰ ਨਹੀਂ ਬਣੂਗਾ। ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਹੀ ਜਾਗਰੂਕ ਕਰਦੇ ਹਾਂ ਅਸੀਂ। ਦੇਖੋ, ਇੱਥੇ ਪਿਛਲੇ ਸਾਲ ਵੀ ਚਾਰ ਸੌ ਪੰਜ ਸੌ ਪੇਸ਼ੈਂਟ ਆਇਆ ਸੀ। ਅੱਜ ਵੀ ਸਾਡਾ ਇਹ ਟੀਚਾ ਅਸੀਂ ਚਾਰ ਸੌ ਤੋਂ ਪੰਜ ਸੌ ਪੇਸ਼ੈਂਟ ਦੇਖੀਏ। ਅੱਜ ਸਾਡਾ ਡਬਲ ਕੈਂਪ ਹੈ, ਦੂਸਰੀ ਟੀਮ ਸਾਡੀ ਮੁਕਤਸਰ ਪਹੁੰਚੀ ਹੋਈ ਆ। ਤੇ ਸਾਡੇ ਪੰਜਾਬ ਤੋਂ ਬਾਹਰ ਵੀ ਕਾਫੀ ਟੂਰ ਲੱਗਦੇ ਆ, ਤੇ ਬੜੇ ਹਿਮਾਚਲ ਹੋ ਗਿਆ, ਹ- ਰ- ਰਾਜਸਥਾਨ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਸਾਰੇ ਪਾਸੇ ਅਸੀਂ ਜਾਂਦੇ ਹਾਂ। ਤੇ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੋਇਆ ਆ। ਤੇ ਮੈਂ ਸਾਡੇ ਸਰਦਾਰ ਜੀ ਮਾਣਯੋਗ ਹੈਗੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ ਹਾਂ, ਕਰਮਜੀਤ ਸਿੰਘ ਜੀ। ਇਹਨਾਂ ਨੇ ਸਾਨੂੰ ਫੇਰ ਸੱਦਿਆ, ਸੇਵਾ ਦਾ ਮੌਕਾ ਦਿੱਤਾ ਆ। ਤੇ ਅਸੀਂ ਵੀ ਆਪਣੀ ਪੂਰੀ ਟੀਮ ਵੱਲੋਂ ਬਹੁਤ ਜ਼ਿਆਦਾ ਸੇਵਾ ਕਰਦੇ ਹਾਂ ਤੇ ਕਰਾਂਗੇ। ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਟੈਸਟ ਕੀਤੇ ਜਾਣ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਜਿਹੜੇ ਛੋਟੇ-ਛੋਟੇ ਲੱਛਣ ਹੁੰਦੇ ਆ, ਗਾਂਹ ਜਾ ਕੇ ਕੈਂਸਰ ਬਣਦੇ ਆ, ਅਸੀਂ ਉਹਨਾਂ ਨੂੰ ਰੋਕ ਸਕੀਏ ਤੇ ਪੰਜਾਬ ਨੂੰ ਕੈਂਸਰ ਮੁਕਤ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।